ਇਹ ਦੋ ਏਰੀਆ ਹੈ। ਮੈਂ ਉਸ ਬਾਨਵੀਰ ਵੀਰ ਨੂੰ ਦੁਕਾਨੋਂ ਮਾਮਾ ਕੀ ਕਰਦਾ ਹੈ ਇਸ ਨੂੰ। ਲਾਜਵਾਨ ਲਈ ਜਾਣਾ ਯਾਰ। ਮੈਂ ਤੈਨੂੰ ਫਿਰ ਹਟਾਇਆ। ਵੇ, ਇਹ ਕੀ ਬਾਈ। ਵੱਧ ਤੋਂ ਵੱਧ ਗੈਂਟੀ ਦੇ ਵਿੱਚ। ਤੇ ਆਪਣੇ ਆਪਣੇ ਸੰਬੰਧ ਕਰ। ਬੋਲਿੰਗ ਸਟੇਸ਼ਨ ਤੇ ਕੋਨੇ ਮੂਰਤੀ ਜਾਤ ਲੋ। ਆਪਣੇ ਇਸ ਫੋਟੇ ਦਾ ਅਸਤਮਾਲ ਕਰੋ ਬੜੀਆਂ। ਵਰਭਾਨੀਆਂ ਦੇ ਨਾਲ ਇਹ ਅਧਿਕਾਰ ਮਿਲੇ। ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਹੈ ਉਹ ਕੇ ਇਹ ਬੋਟਾ ਲੋਕਲ ਮੁੱਦਿਆਂ ਤੇ ਲੜੀਆਂ ਜਾਂਦੀਆਂ ਹਨ ਖਲੀਆਂ ਨਾਲੀਆਂ ਪਿੰਡਾਂ ਦੀ ਤਰੱਕੀ ਗਰਾਊਂਡ ਟੋਬੇ ਸੜਕਾਂ ਸੋ ਇਸ ਕਰਕੇ ਉਮੀਦਵਾਰਾਂ ਨੂੰ ਵੀ ਲਗਭਗ ਜਾਣਦੇ ਹੁੰਦੇ ਸਾਰੇ ਇੱਕ ਦੂਜੇ ਦੇ ਮੱਥੇ ਲੱਗਦੇ ਆ ਖੁਸ਼ੀਆਂ ਗਮੀਆਂ ਦੇ ਫੰਕਸ਼ਨਾਂ ਵਿੱਚ ਇਕੱਠੇ ਹੁੰਦੇ ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਉਮੀਦਵਾਰ ਤੁਹਾਨੂੰ ਵੋਟਾ ਕਾਓ ਆਪਣੇ ਪਿੰਡਾਂ ਤੇ ਕਰਕੇ ਆਪ ਬੀਤ ਕਰੋ ਤਾਂ ਕਿ ਲੋਕਤੰਤਰ ਦੀ ਜੜੀ ਨਹੀਂ ਹੈ ਇਹ ਨਿਹਾਨੀਆਂ ਮੋਟਾ ਨਹੀਂ ਨਿਹਾਨੀਆਂ ਇਟਾ ਹੋਵੇ ਨਿਹਾਨੀਆਂ ਮੋਟਾ ਤੇ ਜੇ ਆਪਾਂ ਬਿਲਕੁਲ ਸੋਹਣਿਆਂ ਕਿ ਉਹ ਕੁਆਲਟੀ ਵਿੱਚ ਹੋਣ ਸਟੈਂਡਰਡ ਵਿੱਚ ਜੋ ਆਟੇ ਬੋਟ ਦਾ ਇਸਤੇਮਾਲ ਜੀ ਸਰ ਵਿੱਦਿਆ ਪਾਰਟੀ ਕਹਿੰਦੇ ਨੇ ਵੀ ਪ੍ਰਸ਼ਾਸਨ ਦਾ ਦੁਰਉਪਯੋਗ ਕੀਤਾ ਗਿਆ ਜਿਸ ਨੂੰ ਪਹਿਲਾਂ ਦੇਖਣ ਵਾਲੇ ਐਪੀਸੋਡ ਮੇਰੇ ਸਾਡੇ ਕਿੰਨੇ ਕੈਮਰੇ ਖੜੇ ਲੀ ਗਏ ਆ ਪ੍ਰਸ਼ਾਸਨ ਦੇ ਇਹ ਕਿਤੇ ਦੂਰ ਇਹ ਹਾਰ ਮੰਨਣ ਵਾਲੀ ਗੱਲ ਹੈ ਉਹਨਾਂ ਨੇ ਤਾਂ ਰੱਸੇ ਨੇ ਰੋਡ ਪਾਣੀ ਉਹ ਚਾਰ ਪੰਜ ਦਿਨ ਪਹਿਲਾਂ ਹੀ ਕਹਿਣ ਲੱਗ ਪਏ ਸੀ ਲਾਈਨ ਦੇ ਵਿੱਚ ਉਹ 2400 ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ ਲੜਪੱੜ ਉਹ ਅਕਾਲੀ ਦੰਤੇ ਵੀ ਹੋ ਗਏ ਆ 400 ਨੇ ਕਰੀ ਅਕਾਲੀ ਬਰਾਬਰ ਸੰਪਤੀ ਦਾ ਜਿਲ੍ਹਾ ਪ੍ਰਸ਼ਾਸਨ ਉਹ ਵੀ ਤਾਂ ਖੜੇ ਨੇ ਕਾਗਜ਼ ਉਹਨਾਂ ਦੇ ਰਿਸੈਪਟ ਹੋਏ ਨੇ ਕਿੱਥੇ ਦੋ ਰੁਪਏ ਉਹ ਸਿਰਫ ਇੱਕ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਕਿਤੇ ਕਿਸੇ ਹੋਰ ਪਾਸੇ ਡਾਇਵਰਟ ਕਰ ਦੇਣ ਜਦੋਂੋਂ ਤੁਸੀਂ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰੋਗੇ ਜਦੋਂ ਤੁਸੀਂ ਪਿਸਤੌਲਾਂ ਤੇ ਨੋਕ ਤੇ ਬੋਟਾ ਮੰਗੋਗੇ ਫਿਰ ਤਾਂ ਜਿਹੜਾ ਪ੍ਰਸ਼ਾਸਨ ਨੂੰ ਪੁਸ਼ਤ ਕਰਨੇ ਪੋਈਗਾ ਨਾ ਫਿਰ ਇਹ ਦੂਰੀ ਹੈ ਕਿ ਤੁਸੀਂ ਮਤਲਬ ਗੈਂਗਸਟਰਾਂ ਦੇ ਰਿਸ਼ਤੇ ਰੰਟਾ ਦੇਖਦੇ ਹੋ ਦੁਬਾਰ ਕਹੋਗੇ ਔਰ ਲੋਕਾਂ ਨੂੰ ਫੋਨ ਕਰਕੇ ਧਮਕਾਓਗੇ ਦੂਤ ਵਾਰ ਕਹੋਗੇ ਆਮਨ ਸ਼ਾਂਤੀ ਨਹੀਂ ਵੀ ਨਹੀਂ ਆਣੀ ਹੈ ਸਵੇ ਸਾਰੇ ਇਹਨਾਂ ਦੇ ਬਹਾਨੇ ਬਣ ਗਏ ਆ ਕੋਨ ਬੇਨਤੀ ਕਰਦਾ ਕਿ ਬਿਲਕੁਲ ਸ਼ਾਂਤੀ ਨਾਲ ਬੋਟਾ ਚੱਲ ਰਹੀ ਹੈ ਪੰਜਾਬ ਚ ਮੇਰੇ ਕੋਲੇ ਹਰ ਮਿੰਟ-ਮਿੰਟ ਦੀ ਅਪਡੇਟ ਆ ਰਹੀ ਹੈ ਜਿਵੇਂ ਕਿ ਸਾਡਾ ਵੱਲੋਂ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਨਾ ਕੁਝ ਰਿਹਾ ਤੇ ਬਿਲਕੁਲ ਸਹੀ ਸਰਾਮਾ ਚੱਲ ਰਿਹਾ ਹੈ ਅਜੇ 4 ਵਜੇ ਤੱਕ ਬੋਟਾ ਨਹੀਂ 4 ਵਜੇ ਤੱਕ ਜਿਹੜੇ ਲਾਈਨ ਚ ਲੱਗ ਗਏ ਉਹਨਾਂ ਨੇ ਬੋਟਾ ਪੈਣਗੇ ਇਹਨਾਂ ਸਮਝੇ ਜਾਂਦਾ ਕਿ 4 ਵਜੇ ਤੱਕ ਉਹ ਬੋਟੇ ਪੈਣੇ ਵੰਦ ਨੇ ਜਿਹੜੇ ਲਾਈਨ ਚ ਲੱਗ ਗਏ ਬੋਟੇ ਚ ਸਟੇਸ਼ਨ ਤੇ ਪੋਲਿੰਗ ਸਟੇਸ਼ਨ ਤੇ ਪਹੁੰਚ ਕੇ ਉਹ ਬੋਟਾ ਪੈਣਗੇ ਜਿਵੇਂ ਦੂਜੇ ਜਿਆਦੇ ਪ੍ਰਸ਼ਾਸਨਾਂ ਦੇ ਕਿਹਾ ਹੋਇਆ ਚਾਰ ਵੀਕ ਤੋਂ ਪਹਿਲਾਂ ਕਿ ਜੇ ਨਹੀਂ ਚੱਲ ਜਾਂਦਾ ਬਲਾਕ ਸਮਤੀ ਤੇ ਜ਼ਿਲ੍ਹਾ ਪ੍ਰਸ਼ਦ ਦੀ ਵੋਟਾਂ ਨੂੰ ਕਿੰਨੀ ਇੱਕ ਐਮੀਡ ਸਮਝ ਲੈਣੇ ਕਿਉਂਕਿ ਸਰਪੰਚੀ ਨੂੰ ਵਾਦੇ ਐਮੀ ਦਿੱਤੀ ਜਾਂਦੀ ਹੈ ਤੇ ਦੇਖੋ ਇਹ ਵੀ ਇਹ ਵੀ ਇੱਕ ਫੜਾ ਹੈ ਲੋਕਨ ਕਰਦਾ ਇਹ ਵੀ ਇੱਕ ਲੀਅਰ ਹੈ ਸਰਪੰਚੀ ਤੋਂ ਉੱਪਰ ਇਹ ਹੋ ਜਾਂਦੀ ਹੈ ਤੇ ਬੜੀਆਂ ਗ੍ਰਾਂਟਾਂ ਬੜੇ ਪਿੰਡਾਂ ਦੇ ਜਿਹੜੇ ਸੁਧਾਰ ਦੇ ਕੰਮ ਜਿਹੜਨੇ ਉਹ ਜ਼ਿਲ੍ਹਾ ਪ੍ਰਸ਼ਦ ਚੋਂ ਆਉਂਦੇ ਨੇ ਜਾਂ ਬਲਾਕ ਸਮਤੀ ਚੋਂ ਆਉਂਦੇ ਨੇ ਇਹ ਆਸਰਤੇ ਨੌਜਵਨ ਜਾਂ ਜਿਹੜੇ ਅੜੇ ਨੇ ਬੋਟਾਂ ਚ ਉਹਨਾਂ ਲਈ ਇੱਕ ਪੋਲੀਟਿਕਲ ਕੈਰੀਅਰ ਆਪਣੇ ਜੇ ਬਣਾਉਣੇ ਨੇ ਉਹਨਾਂ ਨੂੰ ਤਾਂ ਇਹੇ ਵੋਟਾਂ ਬਹੁਤ ਵੱਡਿਆ ਇੱਕ ਪੌੜੀ ਦਾ ਕੰਮ ਕਰਦੀਆਂ ਨੇ ਅੱਗੇ ਜਾ ਕੇ ਉਹ ਉਸ ਤੋਂ ਅਗਲੀ ਸਟੇਜ ਤੇ ਜਾਣਗੇ ਹਨਾ ਸੋ ਇਹ ਸਮਝ ਲਓ ਵੀ ਰਾਜਨੀਤਿਕ ਸਾਡੇ ਢਾਂਚੇ ਲਈ ਵੀ ਜਿਹੜਾ ਜਿਵੇਂ ਆਪਾਂ ਕਹਿੰਦੇ ਆ ਕਿ ਜਿਹੜੇ ਕਾਲਜ ਨੇ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਸਕੂਲਾਂ ਚੋਂ ਆਉਂਦੇ ਨੇ ਯੂਨੀਵਰਸਿਟੀਆਂ ਦੇ ਬੱਚੇ ਕਾਲਜਾਂ ਚੋਂ ਆਉਂਦੇ ਨੇ ਸੋ ਇਸ ਕਰਕੇ ਇਹ ਇੱਕ ਅਗਲੀ ਪੀੜੀ ਜਿਹੜੀ ਰਾਜਨੀਤੀ ਵਾਲੀ ਹੈ ਉਰੇ ਵਾਸਤੇ ਵੀ ਇੱਕ ਵਧੀਆ ਮੌਕਾ ਹੈ ਕਿ ਚੰਗੇ ਜਾਂ ਸਰ ਪੰਜਾਬ ਦੇ ਪਾਣੀ ਵਿੱਚ ਪੰਜਾਬ ਦੇ ਪਾਣੀ ਵਿੱਚ ਯੂਰੇਨੀਅਮ ਸਭ ਤੋਂ ਵੱਧ ਪਾਇਆ ਗਿਆ ਹੈ ਮੈਂ ਤਾਂ ਬਹੁਤ ਚਿਰ ਪਹਿਲਾਂ ਤੋਂ ਸੀ ਮੈਂ ਤਾਂ ਕਲਾਕਾਰ ਵੀ ਨਹੀਂ ਸੀਗਾ ਮਤਲਬ ਮੈਂ ਰਾਜਨੀਤੀ ਵਿੱਚ ਨਹੀਂ ਸੀਗਾ ਤਲਾਕਾਰਤ ਹੋਰ ਕਿ ਮੈਂ ਹਾਜ਼ਿਰਕਾਰੀ ਪਿੰਨਾ ਜਾਂਦਾ ਸੀ ਅਸੀਂ ਇਹਦੇ ਬਾਰੇ ਮਸੂਮਲਾ ਉਠਾ ਰਹੇ ਹਾਂ ਜਲ ਸ਼ਕਤੀ ਬੰਧਨ ਕੋਲੇ ਪਹਿਲਾਂ ਸ਼ਿਕਾਵਾ ਸਾਹਿਬ ਜੀ ਨੂੰ ਮੈਂ ਕੱਲ ਸੀ ਆਰ ਪਾਟੇ ਲੈ ਪਾਣੀਆਂ ਦੇ ਮੁੱਦੇ ਤੇ ਪੰਜਾਬ ਪਹਿਲੇ ਹੀ ਮੈਂ ਤਾਂ ਇਹ ਗੱਲ ਨਾ ਜਿਉਂ ਕੌਂਸਲਸ ਕਿਹਾ ਕਿ ਨਾ ਸਾਡਾ ਹਲਦੀ ਵਾਲਾ ਪਾਣੀ ਜਿਹੜਾ ਹੈ ਉਹ ਪੀਣ ਯੋਗ ਨਹੀਂ ਨਾ ਸਾਡਾ ਪੁੱਪਰ ਵਾਲਾ ਦਰਿਆਵਾਂ ਦਾ ਪਾਣੀ ਉਹ ਵੀ ਕਾਲੇ ਰੰਗ ਦਾ ਜਿਹੜਾ ਹੋ ਗਿਆ ਸੋਦੇ ਵਾਸਤੇ ਸਾਨੂੰ ਉੱਧਾ ਨਾਲਾ ਜਾਂ ਕੋਈ ਕੋਈ ਫੰਡ ਨਹੀਂ ਦਿੰਦਾ ਆ ਕੇ ਦੇ ਦਿੱਂਦੇ ਆ ਸੈਂਟਰ ਵਾਲੇ ਦੇਖ ਕੇ ਚਲੇ ਜਾਂਦੇ ਮੰਗ ਅਸੀਂ ਤਾਂ ਪਵਨ ਗੁਰੂ ਪਾਣੀ ਪਿੱਤਾ ਮਾਤਾ ਦਾ ਸਮਾਜ ਦੇ ਬਚਨ ਜਿਹੜਾ ਪੂਰਾ ਕਰਨ ਦੇ ਵਚਨਬੱਧਾ ਸਿਰ ਪਨੀਰ ਦੇ ਵਿੱਚ ਵੀ 50% ਦੇ ਨੀਅਰ ਅਬਾਊਟ ਅਡਲਟਰੇਸ਼ਨ ਆਇਆ ਉਹਨਾਂ ਦਾ ਸੈਂਪਲ ਸੇਲ ਜਿਹੜੀ ਪੰਜਾਬ ਦਰਜੀ ਜਿਹੜੀ ਜੁਪੀ ਵਾਲੇ ਬੰਦੇ ਕੋਲ ਫੋਨ ਵੀ ਲਗਦੀ ਹੈ ਨਹੀਂ ਮਤਲਬ ਪੰਜਾਬ ਦੇ ਬੰਦੇ ਆ ਜੰਮੂ ਬਲੱਡ ਬੈਂਕ 'ਚ ਫੋਨ ਲਗਦੀ ਹੈ ਇਸ ਕਰਕੇ ਕਿ ਆਪਾਂ ਥੋੜਾ ਜਿਹਾ ਪੁੱਛ ਲਈ ਇਹ ਵੀ ਸੋਚਣਾ ਪਊਗਾ ਕਿ ਜਿਹੜੇ ਪਨੀਰ ਨਕਲੀ ਹੋਆ ਨਕਲੀ ਜਾਂ ਫਿਰ ਖੂਨ ਨਕਲੀ ਜਾਂ ਕੋਈ ਮਿਰਚਾਂ ਚ ਜਿਹੜਾ ਕਿੱਟਾਂ ਦਾ ਸ਼ੋਰ ਆ ਫਲਾਣੇ ਚ ਆਹਾ ਆ ਮਿਕਸ ਕਰਦੇ ਹੋ ਤੇ ਬਿਨਾਂ ਕਿਤੇ ਜਾ ਕੇ ਫਿਰ ਤੁਹਾਡੇ ਘਰੇ ਵੀ ਆਉਂ ਪਾਉਂ। ਉਸ ਕਰਕੇ ਕੰਮਾ ਪੈਸੇ ਕਮਾਉਣਾ ਹੀ ਇੱਥੇ ਮਕਸਦ ਨਹੀਂ ਹੋਣਾ ਚਾਹੀਦਾ। ਪ੍ਰੋਫਿਟ ਲੈਣਾ ਹੀ ਮਕਸਦ ਨਹੀਂ ਹੋਣਾ ਚਾਹੀਦਾ। ਜਿਵੇਂ ਜਿਹੜੇ ਮਹੱਲੇ ਚ ਰਹਿੰਦੇ ਹੋ ਜਾਂ ਜਿਹੜੇ ਪਿੰਡ ਚ ਰਹਿੰਦੇ ਹੋ ਉਹਦੇ ਆਲੇ-ਦੁਆਲੇ ਗਵਾਂਢ ਦੀ ਵੀ ਖੈਰ ਮਨਾਓ। ਲੱਗੀ ਜੇ ਤੇਰੇ ਕਲੇਜੇ ਅਜੇ ਸ਼ੂਰੀ ਨਹੀਂ ਹੈ ਇਹ ਨਾ ਸਮਝੀ ਕਿ ਸਹਰ ਦੀ ਹਾਲਤ ਬੁਰੀ ਨਹੀਂ ਹੈ। ਸੋ ਜੇ ਆਲੇ-ਦੁਆਲੇ ਸਾਰਾ ਸਾਫ਼ ਰਹੂਗਾ। ਸੁਧ ਖਾਣਗੇ ਲੋਕ ਸਮਾਜਿਕ ਕਰੂਮ ਤਾਂ ਉਹ ਉਨਾ ਦਾ ਕਰ ਵੀ ਤਾਂ ਸਮਾਜ ਦੇ ਵਿੱਚ ਹੀ ਹੈ। 80% ਹੀ ਘਟੀ ਹੈ ਕਿਵੇਂ ਦੇਖਦੇ ਹੋ। ਲੋਕ ਤਸੜ ਰਿਹਾ ਤੁਹਾਡੇ ਤੁਸੀਂ ਵੀ ਨੰਨ ਕੇ ਆਏ ਹੋ ਬਦਬੂ ਮਾਰਦੀ ਐ ਇੱਥੇ ਤਾਂ ਸਕੂਲ ਦੇ ਨਾਲ ਕਿੱਤਾਂ ਦੇ ਹਾਲਾਤ ਬਣੇ ਆ ਇਸੇ ਤਰ੍ਹਾਂ ਸਾਰਾ ਸੁਝੂਲਾ ਉਹ ਕਿਵੇਂ ਦੇ ਲੋ ਤੁਹਾਡਾ ਆਪ ਦਾ ਜਿਲ੍ਹਾ ਕੋਈ ਗੱਲ ਨਹੀਂ ਮੇਰਾ ਸਾਰਾ ਪੰਜਾਬ ਹੈ। ਅੱਲਾ ਆਪ ਦਾ ਜਿਲ੍ਹਾ ਕਿ ਜੀ ਮਾਰ ਸਾਡਾ ਪੰਜਾਬ ਸਰ ਸਾਫ ਸਹੀ ਬੋਲ ਕੀਤੀ ਆਲਾ ਦੋਸਤ ਹੋਣਾ ਬੱਚੇ ਬੱਦਦੇ ਆ ਪੰਜਾਬ ਚਾਹੀਦੀ ਹੈ ਜੀ। ਮੈਂ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਤੌਰ ਤੇ ਬਿਚ ਰਹੇ ਮੇਰੇ ਲਈ ਅੱਲਾ ਕੋਈ ਪਿੰਡ ਮੇਰਾ ਜਦ ਮੇਰਾ ਪਿਛਲਾ ਜੀ ਮੈਂ ਸਾਰੇ ਪੰਜਾਬ ਸਭ ਦਾ ਸੀਐਮ ਪੰਜਾਬ ਨੇ ਮੈਨੂੰ ਜਿਹੜਾ ਉਹ ਫਤਵਾ ਦਿੱਤਾ ਤੇ ਮੇਰਾ ਭਰ ਸਾਰੇ ਪੰਜਾਬ ਨੂੰ ਸਾਫ ਸੁਥਰਾ ਰੱਖਣਾ ਜਾਂ ਲੋਕਾਂ ਦੀ ਸਿਰਸਿਆਂ ਦਾ ਸੁਣਨਾ ਹਾਲ ਕਰਨ ਨੌਕਰੀਆਂ ਦੇ ਰਹੇ ਆ ਸੜਕਾਂ ਬਹੁਤ ਸ਼ਾਨਦਾਰ ਬਣ ਰਹੀਆਂ ਨੇ ਹਸਪਤਾਲ ਅਪਡੇਟ ਹੋ ਰਹੇ ਨੇ ਔਰ ਲੇਟੈਸਟ ਮਸ਼ੀਨਾਂ ਹਸਪਤਾਲਾਂ ਚ ਆ ਰਹੀਆਂ ਨੇ ਸਕੂਲ ਜਿਹੜੇ ਨੇ ਉਹਨਾਂ ਦੇ ਰਿਜ਼ਲਟ ਬੱਛੇ ਆ ਰਹੇ ਨੇ ਟੀਚਰਾਂ ਨੂੰ ਕ੍ਰੈਮਿੰਗ ਦਿੱਤੀ ਜਾ ਰਹੀ ਹੈ ਠੀਕ ਹੈ ਨਾ ਅਸੀਂ ਆਪਣੇ ਵੱਲੋਂ ਕੋਈ ਐਸਾ ਜਿਹੜਾ ਜ਼ਰੀਆ ਜਿਸ ਨਾਲ ਪੰਜਾਬ ਦੀ ਤਰੱਕੀ ਹੁੰਦੀ ਹੁੰਦੀ ਸੀ ਉਹ ਬਾਂਝਾ ਨਹੀਂ ਛੱਡਾਂਗੇ ਅਸੀਂ ਆਪਣੇ ਬੋਲ ਬੱਸ ਮਾਰਤਾ ਬਹੁਤ ਪਰਸੈਂਟੇਜ ਕੱਢੀ ਹੈ ਕਿਵੇਂ ਦੇਖੋ ਲਗਾਤਾਰ ਵਿਰੋਧ ਕਰ ਰਹੇ ਨੇ ਇਸ استان ਦੇ ਜਾਰੀ ਕਰਕੇ ਕਿਹਾ ਕਿ ਸਾਡੇ ਨੀਤਰਾ ਨੂੰ ਗੱਡੀਆਂ ਘੇਰਿਆਂ ਜਾ ਰਹੇ ਨੇ ਗੈਂਗਸਟਰਾਂ ਤੋਂ ਧਮਕੀਆਂ ਦਵਾਈਆਂ ਜਾ ਰਹੀ ਨੇ ਚੰਨੀ ਦਾ ਛੱਡੋ ਯਾਰ ਚੰਨੀ ਤਾਂ ਕੁਝ ਵੀ ਕਹਿਣ ਦੇ ਤਾਂ 100-100 ਬੈਲਟ ਪੇਪਰ ਆ ਗਈ ਕਿੱਥੇ ਆ ਗਈ ਉਹ ਗੈਰ ਜਿਮੀਰਨ ਉਹ ਤਾਂ ਆਪਣੀ ਹਾਰ ਬਣ ਗਈ ਜੇ ਚੰਨੀ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਨੇ ਨਾ ਤਾਂ ਵੀਰੇ ਕਾਲੀਦਾਨ ਬਣੋ ਹਣੀ ਕਿਉਂ ਗੈਂਗਸਟਰਾਂ ਦੀ ਪਾਰਟੀ ਤਾਂ ਉਹ ਬਣ ਗਈ ਹੈ ਬੈਕਸਟਰੈਕਟਰ ਤਾਂ ਉਹ ਦਿੰਦੇ ਪੁਛਤ ਬਣਾਈਆਂ ਉਹ ਕਰਦੇ ਨੇ ਅਸੀਂ ਕੋ ਗੈਂਗਸਟਰ ਆਰਮੀ ਅਸੀਂ ਤਾਂ ਭਰਾਵਾ ਕੰਮਾਂ ਦੇ ਆਧਾਰ ਤੇ ਅਸੀਂ ਤਾਂ ਆਪਣੇ ਵਿਕਾਸ ਦੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਣ ਆਲੇ ਆ ਇਹ ਧਰਮ ਦੇ ਆਧਾਰ ਤੇ ਪੰਥ ਦੇ ਦਾ ਕਿਸੇ ਜਾਤੀਵਾਦੀ ਦੇ ਆਧਾਰ ਤੇ ਉਪਰਾਨਾ ਕਰਨ ਸਾਰੀ ਠੀਕ ਹੈ ਮੈਂ ਥੈਂਕ ਯੂ ਸਰ ਹੁਣ ਅਗਲੀ ਸੇਵਾ ਨਮਸਕਾਰ